ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ Grewal Punjabi Treval Vlogs ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਤੇ ਅੱਜ ਪਹੁੰਚ ਰਿਹਾ ਜੀ ਆਪਣੇ ਪਿੰਡ ਗੁਰਦੁਆਰਾ ਟਾਹਲਾ ਸਾਹਿਬ ਅਲਾਲਾਂ ਤੋਂ, ਗੁਰਦੁਆਰਾ ਅਟਕਸਰ ਸਾਹਿਬ ਤੋਂ ਚੱਲ ਕੇ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਹਰ ਸਾਲ ਹੀ ਆਪਣੇ ਇੱਥੇ ਆਉਂਦਾ ਗਾ ਤੇ ਚਾਰ ਪੰਜ ਪਿੰਡਾਂ ਵਿੱਚ ਦੀ ਫੇਰੀ ਪਾਈ ਜਾਂਦੀ ਹੈਗੀ ਮਹਾਰਾਜ ਦੀ। ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਹੁਣ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਟਾਹਲਾ ਸਾਹਿਬ ਤੇ ਚੱਲ ਕੇ ਆਪਾਂ ਕਰਵਾਉਣੇ ਆ ਤੁਹਾਨੂੰ ਵੀ ਦਰਸ਼ਨ ਨਗਰ ਕੀਰਤਨ ਦੇ। ਤੇ ਨਛੱਤਰ ਸਿੰਘ ਸੱਤਾ ਦਾ ਜਥਾ ਵੀ ਪਹੁੰਚ ਰਿਹਾ ਹੈਗਾ, ਬਹੁਤ ਵਧੀਆ ਕਵੀਸ਼ਰ ਜਥਾ ਹੈਗਾ ਤੇ ਕਰਵਾਵਾਂਗੇ ਤੁਹਾਨੂੰ ਦਰਸ਼ਨ ਜੀ। ਚੱਲਦੇ ਹਾਂ ਗੁਰੂ ਘਰ ਨੂੰ। ਲਓ ਜੀ, ਮੇਰੇ ਪਿੰਡ ਨਗਰ ਕੀਰਤਨ ਪਹੁੰਚ ਚੁੱਕਿਆ ਤੇ ਸੰਗਤਾਂ ਸੇਵਾ ਕਰਦੀਆਂ ਆ ਰਹੀਆਂ ਨੇਗੀਆਂ ਤੇ ਮਾਈਆਂ ਵੱਲੋਂ ਝਾੜੂ ਦੀ ਸੇਵਾ ਕੀਤੀ ਜਾ ਰਹੀ ਹੈ, ਵੀਰਾਂ ਵੱਲੋਂ ਪਾਣੀ ਛਿੜਕਿਆ ਜਾ ਰਿਹਾ ਟੈਂਕੀ ਦੇ ਨਾਲ। ਤੇ ਲਓ ਜੀ, ਕਰ ਲਓ ਜੀ ਦਰਸ਼ਨ। ਲਓ ਜੀ, ਗੁਰਦੁਆਰਾ ਸ੍ਰੀ ਅਟਕਸਰ ਸਾਹਿਬ ਅਲਾਲ ਤੋਂ ਚੱਲ ਕੇ ਨਗਰ ਕੀਰਤਨ ਮੇਰੇ ਪਿੰਡ ਪਹੁੰਚ ਚੁੱਕਿਆ ਹੇੜੀ ਕੇ। ਤੇ ਇੱਥੇ ਆਪਾਂ ਮਿਊਜ਼ਿਕ ਦੀ ਆਵਾਜ਼ ਤਾਂ ਬੰਦ ਕਰਤੀ ਤੇ ਕਿਉਂਕਿ ਟਰੈਕਟਰਾਂ ਦੇ ਡੈਕ ਲੱਗੇ ਹੋਏ ਸੀ, ਮਿਊਜ਼ਿਕ ਸਿਸਟਮ ਚੱਲ ਰਿਹਾ ਜੀ ਤੇ ਕਾਪੀਰਾਈਟ ਆ ਜਾਂਦਾ ਵੀਡੀਓ ਨੂੰ। ਕਾਪੀਰਾਈਟ ਨਾ ਆਉਣ ਦੀ ਵਜ੍ਹਾ ਕਰਕੇ ਆਪਣੇ ਜੀ ਮਿਊਜ਼ਿਕ ਬੰਦ ਕਰਤਾ ਟਰੈਕਟਰਾਂ ਦੇ, ਕਿਉਂਕਿ ਡੈਕ ਵੱਧ ਤੋਂ ਵੱਧ ਲਾਏ ਹੋਏ ਸੀਗੇ। ਤੇ ਲਓ ਜੀ, ਕਰ ਲਓ ਦਰਸ਼ਨ ਤੇ ਨਗਾਰਾ ਖਾਲਸੇ ਦਾ ਵੱਜ ਰਿਹਾ ਹੈਗਾ ਜੀ ਤੇ ਸੰਗਤਾਂ ਟਰਾਲੀ 'ਚ ਵੱਧ ਚੜ੍ਹ ਕੇ ਜੁੜੀਆਂ ਨੇ ਜੀ। ਤੇ ਆਪਣਾ ਗਲਾ ਖਰਾਬ ਸੀ, ਤਾਂ ਕਰਕੇ ਥੋੜ੍ਹਾ ਜਿਹਾ ਬੋਲਣ 'ਚ ਵੀ ਦਿੱਕਤ ਆਉਂਦੀ ਸੀਗੀ।
ਪਹੁੰਚ ਚੁੱਕੇ ਆ। ਗੁਰੂ ਸਾਹਿਬ ਦੇ ਕੋਲ ਸਾਹਮਣੇ ਪਾਲਕੀ ਰੋਕ ਕੇ ਖੁੱਲ੍ਹਾ ਕੀਤਾ ਜਾਏਗਾ। ਇੱਥੇ ਇੱਕ ਕਵਿਤਾ ਬੀਬੀਆਂ ਦਾ ਜੱਥਾ ਮੁੱਸੋ ਮੰਡੀ ਵਾਲੇ ਹਾਜ਼ਰੀ ਕਰਨਗੇ। ਤੁਰੰਤ ਫਿਰ ਅੱਗੇ ਨਗਰ ਦੀਦਾਰਗੜ੍ਹ ਨੂੰ ਚਾਲੇ ਪਾਏ ਜਾਣਗੇ। ਹਾਂਜੀ, ਥੋੜ੍ਹਾ ਜਿਹਾ ਅੱਗੇ ਕਰ ਲਓ ਪਾਲਕੀ ਸਾਹਿਬ। ਮਾਈਆਂ, ਬੱਚੇ, ਬਜ਼ੁਰਗ ਨਮਸਕਾਰ ਕਰ ਰਹੇ ਨੇ। ਥੋੜ੍ਹਾ ਜਿਹਾ ਸਾਈਡ ਘੁਮਾ ਲਓ ਸਾਡੀ ਦੀ ਪਾਲਕੀ ਸਾਹਿਬ ਦੀ, ਥੋੜ੍ਹਾ ਜਿਹਾ ਸਾਈਡ ਘੁਮਾ ਲਓ ਤਾਂ ਕਿ ਥੋੜ੍ਹਾ ਜਿਹਾ ਇਹ ਵੀ ਸਟੇਜ ਲਾਉਣੀ ਸੁਖਾਲੀ ਹੋ ਜਾਊ। ਨਾਲੇ ਢਾਡੀ ਜਥੇ ਤੋਂ ਕਵਿਤਾ ਸਰਵਣ ਕਰੋ। ਪਿੱਛੋਂ ਦੇਖ ਕੇ ਭਾਈ, ਬਚ ਕੇ ਭਾਈ, ਦੇਖ ਕੇ।
ਚਲੋ ਜੀ, ਚਲੋ।
ਠੀਕ ਹੈ ਜੀ, ਆ ਜਾਂਦੇ ਉਹਨਾਂ ਦੇ ਘਰੇ ਆਏ। ਸੁਰਿੰਦਰ ਸਿੰਘ ਸੱਤਾ ਤੇ ਢਾਡੀ ਜਥਾ ਕਵੀਸ਼ਰੀ ਆਪਣੇ ਰੂਬਰੂ ਕਰਾ ਰਿਹਾ ਉਰੇ। ਤੇ ਸਰੰਗੀ ਮਾਸਟਰ ਮਹਿੰਦਰ ਸਿੰਘ ਸੱਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਗੁਰੂ ਕਾ ਟਾਹਲਾ ਸਾਹਿਬ ਪਿੰਡ ਹੇੜੀਕੇ ਵਿਖੇ ਪਹੁੰਚ ਚੁੱਕਿਆ ਹੈ ਭਾਈ। ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਹੈ ਕਿ ਚਾਹ ਪਾਣੀ ਦਾ ਲੰਗਰ ਤਿਆਰ ਕੀਤਾ ਹੈ, ਸੰਗਤ ਨੇ ਗੁਰੂ ਘਰ ਦੇ ਅੰਦਰ ਜਾ ਕੇ ਚਾਹ ਪਾਣੀ ਜ਼ਰੂਰ ਛਕਣਾ ਭਾਈ। ਓਨੀ ਦੇਰ ਭੁੱਚੋ ਵਾਲਾ ਜਥਾ, ਪਰਮਜੀਤ ਕੌਰ ਭੁੱਚੋ ਮੰਡੀ ਵਾਲਾ ਜਥਾ ਜੋ, ਉਹ ਆਪਣੀ ਕਵਿਤਾ ਰੱਖਣਗੇ। ਭੁੱਚੋ ਮੰਡੀ ਵਾਲਾ।
ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ। ਪਰਮ ਸਤਿਕਾਰਯੋਗ ਗੁਰੂ ਦੀ ਪਿਆਰੀ ਸਾਧ ਸੰਗਤ, ਨਗਰ ਕੀਰਤਨ ਗੁਰਦੁਆਰਾ ਸਾਹਿਬ ਅਟਕਸਰ ਤੋਂ ਹੁੰਦਾ ਹੋਇਆ ਪਿੰਡ ਹੇੜੀਕੇ ਪਹੁੰਚ ਚੁੱਕਿਆ। ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਔਰ ਨਾਲ ਹੀ ਸਾਡੇ ਬੜੇ ਸਤਿਕਾਰਯੋਗ ਸੰਤ ਮਹਾਂਪੁਰਸ਼ ਬਾਬਾ ਮਹਿੰਦਰ ਸਿੰਘ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਵਿਸ਼ਾਲ ਨਗਰ ਕੀਰਤਨ ਕੀਤਾ ਜਾਂਦਾ। ਮੈਂ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਹੀ ਸਾਡੇ ਮਾਸਟਰ ਜੀ, ਸੈਕਟਰੀ ਸਾਹਿਬ ਵੱਲੋਂ ਵੀ ਬੇਨਤੀ ਕੀਤੀ ਗਈ ਆ ਕਿ ਅੰਦਰ ਚਾਹ ਪਾਣੀ ਦਾ ਲੰਗਰ ਛਕ ਕੇ ਕਿਰਪਾ ਕਰਕੇ ਆ ਕੇ। ਕਹਿੰਦੇ ਖੁਸ਼ੀਆਂ ਨੇ ਅਪਾਰ ਗੁਰੂ ਦੀ ਕਿਰਪਾ ਹੈ, ਕਹਿੰਦੇ ਖੁਸ਼ੀਆਂ ਨੇ ਅਪਾਰ ਗੁਰੂ ਦੀ ਕਿਰਪਾ ਹੈ, ਚੰਗੇ ਕਾਰੋਬਾਰ ਗੁਰੂ ਦੀ ਕਿਰਪਾ ਹੈ। ਜਦ ਕਿਸੇ ਦੀ ਬੱਲੇ ਬੱਲੇ ਹੁੰਦੀ ਆ, ਇਹ ਵੀ ਆਖਰਕਾਰ ਗੁਰੂ ਦੀ ਕਿਰਪਾ ਹੈ। ਰੋਜੀ ਰੋਟੀ, ਇੱਜ਼ਤ ਤੇ ਮਾਨ ਤੇ ਬੇਫਿਕਰੀ, ਸਾਡੇ ਬੱਚੇ ਆਗਿਆਕਾਰ ਗੁਰੂ ਦੀ ਕਿਰਪਾ ਹੈ। ਸਾਡੇ ਵਿੱਚ ਤਾਂ ਐਡਾ ਕੋਈ ਗੁਣ ਵੀ ਨਹੀਂ, ਜਿਹੜਾ ਮਿਲ ਜਾਂਦਾ ਸਤਿਕਾਰ, ਇਹ ਵੀ ਸਤਿਗੁਰ ਦੀ ਕਿਰਪਾ ਹੈ। ਇਹ ਸਤਿਗੁਰੂ ਦੀ ਕਿਰਪਾ, ਇਹ ਧਰਤੀ ਪੀਰ ਪੈਗੰਬਰਾਂ ਦੀ ਧਰਤੀ ਆ, ਰਿਸ਼ੀਆਂ ਮੁਨੀਆਂ ਦੀ ਧਰਤੀ ਆ। ਕਹਿੰਦੇ ਜਨਤ ਸਰਾਏ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਜੀ ਆਏ ਗਏ।
ਇਹ ਜੱਟ ਸਰਾਏ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਕੀ ਆਏ ਗਏ। ਸ਼ਾਹ ਮੁਹੰਮਦ ਦਾ ਰਹੇਗਾ ਰੱਬ ਸੱਚਾ ਤੇ ਬਾਜੇ ਕੂੜ ਦੇ ਕਈ ਵਜਾਏ ਗਏ। ਮੇਰਾ ਕਹਿਣ ਦਾ ਭਾਵ, ਇਹ ਸਟੇਜਾਂ ਤੇ ਜਸ ਕਿਹਨਾਂ ਦੇ ਗਾਏ ਜਾਂਦੇ ਆ? ਜੋ ਦੇਸ਼ ਕੌਮ ਦੇ ਲੇਖੇ ਲੱਗਦੇ ਆ, ਉਹਨਾਂ ਦੇ ਜਸ ਗਾਏ ਜਾਂਦੇ ਆ, ਜਿਨ੍ਹਾਂ ਦੇ ਸਾਡੀ ਕੁਰਬਾਨੀਆਂ ਦਿੱਤੀਆਂ। ਕਹਿੰਦੇ ਸੇਵਾ ਦੇਸ਼ ਦੀ ਜ਼ਿੰਦਗੀ ਇਹ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ। ਜਿਨ੍ਹਾਂ ਆਓ ਮੈਂ ਹੁਣ ਕਵਿਤਾ ਸਰਵਣ ਕਰਾਉਣ ਲੱਗਾ ਢਾਡੀ ਜਥੇ ਤੋਂ। ਸਾਡੇ ਬੜੇ ਹੀ ਸਤਿਕਾਰਯੋਗ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨ ਬਾਬਾ ਜੀ, ਇਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ, ਬਹੁਤ ਸਾਰਾ ਮਾਣ। ਆਓ ਕਹਿੰਦੇ ਸਿੱਖੀ ਕਤਲ ਕਰਿਆ ਕਦੇ ਮੁੱਕਦੀ ਨਾ, ਕਹਿੰਦੇ ਸਿੱਖੀ ਕਤਲ ਕਰਿਆ ਕਦੇ ਮੁੱਕਦੀ ਨਾ, ਇਹਨੂੰ ਬਾਣ ਸ਼ਹੀਦੀ ਦੀ ਕਿਰਤ ਹੋਈ ਆ। 50 ਕਿੱਲੇ ਸਾਡੇ ਸਤਿਕਾਰਯੋਗ ਮਾਤਾ ਜੀ, ਇਹਨਾਂ ਵੱਲੋਂ ਢਾਡੀ ਜਥੇ ਦਾ ਮਾਣ ਸਤਿਕਾਰ ਹੈ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕਹਿੰਦੇ ਸਿੱਖੀ ਕਤਲ ਕਰਿਆ ਕਦੇ ਮੁੱਕਦੀ ਨਾ। ਸਾਡੇ ਸਤਿਕਾਰਯੋਗ ਬਾਬਾ ਮਹਿੰਦਰ ਸਿੰਘ ਜੀ, ਇਹਨਾਂ ਵੱਲੋਂ ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਔਰ ਪੰਜ ਪਿਆਰਿਆਂ ਸਾਹਿਬਾਨਾਂ ਵੱਲੋਂ, ਇਹਨਾਂ ਵੱਲੋਂ ਵੀ ਬਹੁਤ ਸਾਰਾ ਸਤਿਕਾਰ, ਬਹੁਤ ਸਾਰਾ ਮਾਣ। ਜਿੰਦ ਵਾਰ ਕੇ ਸਿੱਖੀ ਦੀ ਸ਼ਾਨ ਰੱਖਦੀ ਹਾਂ, ਕਿਉਂਕਿ ਇਹ ਸਿੱਖੀ ਨੂੰ ਨਿਭਾਉਣ ਵਾਸਤੇ ਬੜੀਆਂ ਬੜੀਆਂ ਕੁਰਬਾਨੀਆਂ ਕਰਨੀਆਂ ਪਈਆਂ। ਸਵਾ ਸਵਾ ਮਣ ਪੀਸਣੇ ਪੀਸੇ ਪਏ ਬੀਬੀਆਂ ਨੂੰ, ਬੱਚਿਆਂ ਨੂੰ ਨੇਜਿਆਂ ਤੇ ਟੰਗਾਉਣਾ ਪਿਆ, ਔਰ ਵੀ ਬੜੀਆਂ ਕੁਰਬਾਨੀਆਂ ਕੀਤੀਆਂ। ਕਹਿੰਦੇ ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ, ਉਦੋਂ ਪਿਤਾ ਨੂੰ ਦੇਸ਼ ਤੋਂ ਵਾਰਿਆ ਹੈ। ਮਾਤਾ ਗੁਜਰੀ ਸਰਹੱਦ ਦੇ ਵਿੱਚ ਗੁਜ਼ਰੀ, ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤਰ ਬਖਸ਼ੇ ਸਨ ਪ੍ਰਮਾਤਮਾ ਨੇ, ਥੋੜਾ ਥੋੜਾ ਕਰਕੇ ਵਾਰਿਆ ਮੈਂ। ਆ ਸ਼ਾਨੀ ਸ਼ਾਨਾ ਕਹੋ ਸਿੰਘੋ, ਕਿਸ ਦਾ ਨਾਲ ਸੀ ਦਰਦ ਉਤਾਰਿਆ ਮੈਂ। ਸੁਣੋ ਕਵਿਤਾ ਪਿਆਰ ਦੇ ਨਾਲ, ਜਿੰਦ ਵਾਰ ਕੇ ਸਿੱਖੀ ਦੀ ਸ਼ਾਨ ਰੱਖਦੀ ਆ, ਇਹਨਾਂ ਨੂੰ ਪੁੱਛ ਵਾਲਾ ਜੱਥਾ ਇਹ ਨਾ ਕਰਿਆ।
ਜਿੰਦ ਵਾਰ ਕੇ ਸਿੱਖੀ ਦੀ ਸ਼ਾਨ ਰੱਖਣੀ ਆ। ਸਾਡੀਆਂ ਸਤਿਕਾਰਯੋਗ ਭੈਣਾਂ ਵੱਲੋਂ ਬਹੁਤ ਸਾਰਾ ਸਤਿਕਾਰ, ਛੋਟੇ ਛੋਟੇ ਬੱਚਿਆਂ ਵੱਲੋਂ ਬਹੁਤ ਸਾਰਾ ਸਤਿਕਾਰ ਆ ਰਿਹਾ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਸਾਡੇ ਬੜੇ ਸਤਿਕਾਰਯੋਗ ਸਾਡੇ ਰਾਣਾ ਸਿੰਘ ਜੀ ਫੌਜੀ ਸਾਹਿਬ ਸਲੀਮਪੁਰ ਵਾਲੇ, ਜੋ ਕਿ ਹਰ ਨਗਰ ਕੀਰਤਨ ਤੇ ਸੈਕਟਰੀ ਦੀ ਸੇਵਾ ਵੀ ਕਰਦੇ ਆ। ਸਾਡੇ ਬੜੇ ਹੀ ਸਤਿਕਾਰਯੋਗ ਭਾਈ ਰਾਣਾ ਸਿੰਘ ਜੀ ਫੌਜੀ ਸਾਹਿਬ ਸਲੀਮਪੁਰ ਵਾਲੇ ਹਰ ਸਟੇਜ ਤੇ 100-100 ਰੁਪਈਆ ਮਾਣ ਸਤਿਕਾਰ ਕਰਦੇ ਆ। ਪਰਮਾਤਮਾ ਚੜ੍ਹਦੀ ਕਲਾ ਰੱਖੇ ਇਹਨਾਂ ਨੂੰ, ਦਿਨ ਦੁੱਗਣੀ ਤਰੱਕੀ ਬਖਸ਼ੇ ਪਰਮਾਤਮਾ। ਤੇ ਨਾਲ ਹੀ ਸਾਡੇ ਸਤਿਕਾਰਯੋਗ ਸੰਤ ਮਹਾਂਪੁਰਸ਼ ਬਾਬਾ ਮਹਿੰਦਰ ਸਿੰਘ ਜੀ, ਇਹਨਾਂ ਵੱਲੋਂ ਸਾਨੂੰ ਹੁਣ ਵੀ ਆਏ ਸੀ ਭਾਈ, ਐਤਕੀ ਤੁਸੀਂ ਇੱਕ ਦੋ ਕਵਿਤਾ ਨਵੀਆਂ ਨਵੀਆਂ ਲਾਉਣੀਆਂ। ਸੋ ਇਸ ਕਰਕੇ ਬਾਬਾ ਜੀ ਫਰਮਾਇਸ਼ ਪੂਰੀ ਕੀਤੀ ਆ, ਕਿਉਂਕਿ ਬਾਬਾ ਜੀ ਬੜੀ ਕਿਰਪਾ, ਆਪ ਹੀ ਰਾਗੀ ਵੀ ਨੇ ਕਲਾਕਾਰਾਂ ਦਾ, ਕਿਉਂਕਿ ਗੁਣ ਜਾਣਦੇ ਨੇ ਕਲਾ ਕੀ ਚੀਜ਼ ਹੁੰਦੀ ਆ। ਇਸ ਕਰਕੇ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਆ, ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦੇ ਆ। ਸੁਣੋ ਅਗਲਾ ਲੜਾ ਸਾਡੀ ਜਥੇ ਤੋਂ।
ਹੁਣ ਇੱਕ ਗੀਤ ਬੀਬੀ ਪ੍ਰੀਤ ਕੌਰ ਧੂਰੀ ਵੱਲੋਂ ਸਰਵਣ ਕਰੋ ਭਾਈ, ਪ੍ਰੀਤ ਕੌਰ ਧੂਰੀ। ਟਾਈਮ ਵੀ ਬਹੁਤ ਹੈ, ਆਪਾਂ ਨੂੰ ਪਤਾ ਹੀ ਹੈ, ਆਪਾਂ ਪਹਿਲੇ ਲੇਟ ਚੱਲ ਰਹੇ ਹਾਂ। ਜਲਦੀ ਆਪਣਾ ਪ੍ਰੋਗਰਾਮ ਤੈਅ ਕਰੋ, ਪ੍ਰੀਤ ਕੌਰ ਧੂਰੀ।
ਬਾਜ਼ਾਰਗੜ੍ਹ ਤੋਂ ਆ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਸਮਾਂ ਨਾ ਲੈਂਦੇ, ਇੱਕੋ ਹੀ ਕਵਿਤਾ ਕਹਿਣ ਦਾ ਹੁਕਮ ਹੈ। ਸਮੇਂ ਦੇ ਵਿੱਚ ਰਹਿ ਕੇ ਆਪ ਜੀ ਦੇ ਸਾਹਮਣੇ ਇੱਕੋ ਹੀ ਕਵਿਤਾ ਕਹਾਂਗੀ। ਕਲਗੀਧਰ ਦਸ਼ਮੇਸ਼ ਪਿਤਾ ਹੈ। ਕਲਗੀਧਰ ਦਸ਼ਮੇਸ਼ ਪਿਤਾ ਹੈ, ਦੁਨੀਆ ਦੇ ਵਿੱਚ ਹੋਇਆ ਨਾ। ਚਾਰ ਪੁੱਤਰ ਦੁਨੀਆ ਵਿੱਚ ਅਵਤਾਰੀ, ਦੁਨੀਆ ਵਿੱਚ ਅਵਤਾਰੀ, ਭਰਮ ਕਰਮ ਦਾ ਬੀਜ ਕਿਸੇ ਨੇ ਸਤਿਗੁਰੂ ਬਾਝੋਂ ਹੋਇਆ ਨਾ। ਚਾਰ ਪੁੱਤਰ ਵਤਨਾਂ ਤੋਂ ਵਾਰੇ, ਕਿਤੇ ਵੀ ਲਾਲ ਲਕੋਇਆ ਨਾ। ਕਲਗੀਧਰ ਦਸ਼ਮੇਸ਼ ਪਿਤਾ ਦੁਨੀਆ ਦੇ ਵਿੱਚ ਹੋਇਆ ਨਾ। ਚਾਰ ਪੁੱਤਰ ਵਤਨਾਂ ਤੋਂ ਵਾਰੇ, ਕਿਤੇ ਵੀ ਲਾਲ ਲਕੋਇਆ ਨਾ। ਕਲਗੀਧਰ ਦਸ਼ਮੇਸ਼ ਪਿਤਾ। ਦੁਖੀ ਪੰਡਤ ਕਾ ਦੇ, ਪੀੜ ਰੋਗ ਨਸੀਰ ਦੇ, ਦੁਖੀ ਪੰਡਤ ਕਸ਼ਮੀਰ ਦੇ, ਪੀੜ ਰੋਗ ਨਸੀਰ ਦੇ। ਨੌਵੇਂ ਪਿਤਾ ਦੇ ਬਾਝੋਂ ਗਮ ਦਾ ਸੇਕ ਕਿਸੇ ਨੂੰ ਹੋਇਆ ਨਾ। ਚਾਰ ਪੁੱਤਰ ਇਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਹੋਇਆ ਨਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਦੁਨੀਆ ਦੇ ਵਿੱਚ ਹੋਇਆ ਨਾ। ਚਾਰ ਪੁੱਤਰ ਇਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਹੋਇਆ ਨਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ। ਮਾਛੀਵਾੜੇ ਕੀਤਾ ਸੀਲਾ ਤੇ ਡੇਰਾ, ਨਾਲ ਦਾ ਸਾਨੂੰ ਸੱਤਰ ਚ ਡੇਰਾ। ਮਾਛੀਵਾੜੇ ਕੀਤਾ ਸੀਲਾ ਤੇ ਡੇਰਾ, ਨਾਲ ਦਾ ਸਾਨੂੰ ਸੱਤਰ ਚ ਡੇਰਾ। ਜਦ ਕਿਸੇ ਦੀ ਉਮਰ ਸਫਰੀ, ਪਲਕਾਂ ਦਾ ਬੂਹਾ ਹੋਇਆ ਨਾ। ਚਾਰ ਪੁੱਤਰ ਇਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਹੋਇਆ ਨਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਦੁਨੀਆ ਦੇ ਵਿੱਚ ਹੋਇਆ ਨਾ। ਚਾਰ ਪੁੱਤਰ ਇਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਹੋਇਆ ਨਾ। ਇੱਕ ਵੀ ਲਾਲ ਹੋਇਆ ਨਾ। ਇੱਕ ਵੀ ਲਾਲ ਹੋਇਆ ਨਾ। ਇੱਕ ਵੀ ਲਾਲ ਹੋਇਆ।
ਲਓ ਜੀ, ਨਗਰ ਕੀਰਤਨ ਦੇ ਚਾਲੇ ਪੈ ਚੁੱਕੇ ਨੇ ਸਰਦਾਰਗੜ੍ਹ ਨੂੰ, ਮੇਰੇ ਪਿੰਡ ਹੇੜੀਕੇ ਤੋਂ, ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਤੋਂ। ਤੇ ਇਹ ਗੱਡੀ ਆ ਗਈ ਨਛੱਤਰ ਸਿੰਘ ਸੱਤਾ ਦੀ, ਇਹਨਾਂ ਦਾ ਵੀ ਜੱਥਾ ਪਹੁੰਚਿਆ ਹੋਇਆ ਸੀਗਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਨੂੰ ਸੇਵਾ, ਕਰਿਓ ਮਨਜ਼ੂਰ ਇਹਨਾਂ ਸੇਵਕਾਂ ਨੂੰ ਸੇਵਾ।
ਲਓ ਜੀ, ਆਪਣੇ ਚਾਹ ਦਾ ਲੰਗਰ ਚੱਲਿਆ ਸੀ ਗੁਰਦੁਆਰਾ ਟਾਹਲਾ ਸਾਹਿਬ ਤੇ ਸੰਗਤ ਬੈਠੀ ਚਾਹ ਛਕ ਰਹੀ ਹੈ ਸਾਰੀ।
ਚਾਹ ਆਪਣੀ ਪਾ ਲਿਆ ਚਾਰ